ਆਪਾਂ ਕਹਿੰਦੇ ਹਾਂ ਕਿ ਸਰਕਾਰਾਂ ਕੁਛ ਐਦਾਂ ਦੇ ਲਾਅ ਬਣਾਉਣ, ਕੁਛ ਗਵਰਨਮੈਂਟਸ ਨੇ ਬਣਾਏ ਵੀ ਨੇ ਕੁਛ ਸਟੇਟਸ ਵਿੱਚ ਕਿ, ਲੇਕਿਨ ਗਵਰਨਮੈਂਟ ਜੇ ਬੈਨ ਕਰੇਗੀ, ਜੇ ਇੱਕ ਨੌਨਸੈਂਸ ਰੀਲ ਨੂੰ ਬੈਨ ਕਰੇਗੀ ਕਿ ਇੱਕ ਪਾਸੇ ਸਨੇਲ ਪਏ ਨੇ ਪਲੇਟਸ ਦੇ ਵਿੱਚ, ਦੂਜੇ ਪਾਸੇ ਨੂਡਲਸ ਪਏ ਨੇ, ਬੱਚਾ ਉਛਾਲ ਰਿਹਾ ਦੋਨਾਂ ਨੂੰ, ਕਿ ਲਾਈਕ ਜੇ ਉਹ ਕੰਟੈਂਟ ਬੈਨ ਕਰਨ ਦੇ ਲਈ ਬਣੇਗਾ ਕੋਈ ਲਾਅ ਜਾਂ ਉਪਰਾਲਾ ਸਟੇਟ ਲੈਵਲ ਦੇ ਉਹਦੇ ਤੇ, ਤੇ ਜ਼ਾਹਿਰ ਹੈ ਕਿ ਜਿਹੜਾ ਕਿਸੇ ਖਾਸ ਕਿਸਮ ਦੇ ਇਜ਼ਮ ਜਾਂ ਕਿਸੇ ਖਾਸ ਕਿਸਮ ਦੀ ਪੋਲਿਟਿਕਸ ਜਾਂ ਨੈਰੇਟਿਵ ਨੂੰ, ਪੋਲੀਟੀਕਲ ਨੈਰੇਟਿਵ ਨੂੰ ਪ੍ਰੋਪੋਗੇਟ ਕਰਨ ਦੇ ਚੈਨਲਸ ਨੇ, ਉਹ ਵੀ ਤੇ ਬੰਦ ਹੋਣਗੇ ਨਾ।
ਹੂੰ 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 ਹੂੰ
But they don't want, they want ਕਿ ਕਿ ਇਹ ਸਾਡੇ ਕੰਜ਼ਿਊਮਰ ਨੇ, ਇਹਨਾਂ ਦੇ ਜ਼ਰੀਏ ਅਸੀਂ ਫਰਦਰ ਆਪਣੇ ਪੋਲੀਟੀਕਲ ਨੈਰੇਟਿਵਸ, ਆਪਣੇ ਪੋਲੀਟੀਕਲ ਜਿਹੜੀਆਂ ਰਾਈਵਲਰੀਜ਼ ਜਿਹੜੀਆਂ ਨੇ ਨਾ, ਉਹ ਸੁਸਾਇਟੀ ਤੱਕ ਪਹੁੰਚਾ ਸਕਦੇ ਹਾਂ। ਤੁਸੀਂ ਵੇਖੋ, ਜਿਹੜਾ ਇਹ ਯੰਗ ਜਨਰੇਸ਼ਨ ਹੈ, ਜਿਹੜੀ ਕਿ ਜਿਹਦੇ ਵਿੱਚ ਮ- ਜਿਨ੍ਹਾਂ ਨੂੰ ਮੈਂ ਰੋਜ਼ ਮੁਖਾਤਬ ਹੁੰਦੀ ਹਾਂ, ਉੱਨੀ ਅਠਾਰਾਂ ਸਾਲ ਦੇ, ਵੀਹ ਸਾਲ ਦੇ ਦੇ ਸਟੂਡੈਂਟਸ ਜਿਹੜੇ ਗ੍ਰੈਜੂਏਸ਼ਨ ਦੇ ਨੇ, ਉਹ ਬਹੁਤ ਹੀ ਅਗਰੈਸਿਵ ਨੇ, ਬੜੇ ਇੰਪਲਸਿਵ ਨੇ।
ਹੂੰ
ਇੰਨੀ ਸ਼ੈਲੋ ਨੌਲੇਜ ਹੈ, ਨੌਲੇਜ ਨਹੀਂ ਉਹਨੂੰ ਕਹਿਣਾ ਚਾਹੀਦਾ, ਇਨਫੋਰਮੇਸ਼ਨ ਹੀ ਜਿਹੜੀ ਇੱਕ ਜਸਟ ਇੱਕ ਕਲਿੱਕ ਵਿੱਚੋਂ ਜਿਹੜੀ ਉਹਨਾਂ ਨੂੰ ਇਨਫੋਰਮੇਸ਼ਨ ਮਿਲ ਜਾਂਦੀ ਹੈ ਜਾਂ ਜਿਹੜੀ ਇੱਕ ਰੀਲ ਚੋਂ ਇਨਫੋਰਮੇਸ਼ਨ ਮਿਲ ਜਾਂਦੀ ਹੈ, ਉਹ ਕਈ ਵਾਰੀ ਮੈਨੂੰ ਭੇਜਿਆ ਜਾਂਦਾ ਹੈ ਕਿ ma'am, is this tweet or is this reel is a real thing or is a propaganda?
ਹੂੰ
ਮਤਲਬ ਮੈਂ ਕਹਿੰਦੀ ਹਾਂ ਕਿ ਹੁਣ ਜੇ ਤੁਸੀਂ ਮੈਨੂੰ ਕਿਸੇ ਆਰਟੀਕਲ ਦਾ ਹਵਾਲਾ ਦੇਵੋਗੇ ਤੇ ਮੈਂ ਉਹਦੇ ਰੈਫਰੈਂਸ ਚੈੱਕ ਕਰਾਂਗੀ ਨਾ ਕਿ ਲਿਖਣ ਤੁਸੀਂ ਜਿਹੜੇ ਬੰਦਾ ਲਿਖਣ ਵਾਲਾ ਹੈ, ਉਹਨੇ ਫਰਦਰ ਆਪਣੀ ਸਪੋਰਟ ਵਿੱਚ ਕੀ ਰੈਫਰੈਂਸ ਪਾਇਆ ਹੈ।
ਹੂੰ ਹੂੰ
ਆਪਾਂ ਉਹਨੂੰ ਕ੍ਰਾਸ ਚੈੱਕ ਕਰ ਸਕਦੇ ਹਾਂ, ਉਹਦੀ ਕ੍ਰਿਟੀਕਲ ਐਨਾਲਿਸਿਸ ਹੋ ਸਕਦਾ ਹੈ। ਬਟ ਤੀਹ ਸੈਕਿੰਡ ਦੀ ਰੀਲ ਹੁਣ ਮੈਂ ਤੁਰ ਕੇ ਬਣਾ ਦਿੱਤੀ ਕਿ ਆਹ ਚੀਜ਼ ਕਰੋਗੇ ਤੇ ਐਦਾਂ ਹੋ ਜਾਏਗਾ, ਹਾਂ, ਇਹ ਗਵਰਨਮੈਂਟ ਆ ਗਈ ਤੇ ਇਹ ਇਹ ਕਰ ਦੇਗੀ, ਅਸੀਂ ਇਹ ਕਰ ਦਿੱਤਾ, ਜਾਂ ਅ, ਇਹੀ ਰੰਗ ਸਭ ਸਾਰੀ ਕੰਟਰੀ ਦਾ ਹੋ ਜਾਣਾ ਚਾਹੀਦਾ ਹੈ।
ਹੂੰ ਹੈਲਥ ਹੈਲਥ ਨੂੰ ਲੈ ਕੇ ਕਿੰਨਾ ਆਉਂਦਾ ਜੀ?
ਮਤਲਬ ਕਾਈਂਡ ਆਫ
ਮਤਲਬ ਬੜਿਆ ਅਜੀਬ ਕਿਸਮ ਦੀਆਂ, ਅ, क्या आप दही खा रहे हैं, दही मत खाइए, ਜਾਂ ਜਾਂ ਮਤਲਬ ਕਿ ਵੀ ਆ ਵੀ ਤੁਸੀਂ ਦਹੀਂ ਗਲਤ ਖਾ ਰਹੇ ਹੋ, ਤੁਸੀਂ ਦੁੱਧ ਦੁੱਧ ਨਹੀਂ ਪੀਣਾ, ਜਾਂ ਹਾਂਜੀ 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 ਇਸ ਕਿਸਮ ਦਾ ਉਹ ਕਿੰਨੀ ਮਿਸ ਇਨਫੋਰਮੇਸ਼ਨ ਜਿਹੜੀ ਆ ਫੈਲ ਰਹੀ ਹੈ।
ਦਹੀਂ ਮਤ ਖਾਈਏ, ਦਹੀਂ ਗਲਤ ਖਾ ਰਹੇ ਹੋ, ਇਹਦੇ ਨਾਲ ਇਹ ਕੰਬੀਨੇਸ਼ਨ ਹੀ ਗਲਤ ਹੈ ਜਿਹੜਾ ਤੁਸੀਂ ਖਾ ਰਹੇ ਹੋ। ਬਿਲਕੁਲ ਮਿਸ ਇਨਫੋਰਮੇਸ਼ਨ ਦਾ ਫਲੱਡ ਹੈ।
ਹੂੰ
ਅ, ਅ, ਜਦੋਂ ਤੁਸੀਂ ਵੇਖੋ, ਆਪਾਂ ਫੇਸਬੁੱਕ ਵਗੈਰਾ, ਚਲੋ ਉਹ ਫਿਰ ਵੀ ਬੜੇ ਇੱਕ ਇੱਕ ਐਸੇ ਪਲੇਟਫਾਰਮ ਨੇ ਜਿੱਥੇ ਤੁਸੀਂ ਇੱਕ ਕੁਝ ਵੱਡੀ ਪੋਸਟ 'ਚ ਲਿਖਦੇ ਹੋ, ਤੁਸੀਂ ਉਹਦੇ ਲਈ ਜ਼ਿੰਮੇਦਾਰ ਹੋ।
ਹੂੰ ਪੋਸਟ ਬਲੈਕ ਹਾਂ ਹੂੰ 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 ਹੂੰ
ਤੁਹਾਨੂੰ ਜੇ ਕੋਈ ਕ੍ਰਾਸ ਕੁਐਸਚਨਿੰਗ ਹੁੰਦੀ ਹੈ ਤੇ ਤੁਸੀਂ ਉੱਥੇ ਆਪਣਾ ਪੱਖ ਰੱਖੋਗੇ ਵੀ ਮੈਂ ਇਹ ਚੀਜ਼ ਲਿਖੀ ਹੈ ਤੇ ਮੈਂ ਇਹ ਤਾਂ ਲਿਖੀ ਹੈ। ਬਟ ਹੁਣ ਆ ਰੀਲ ਜਾਂ ਫਿਰ ਇਹ ਇਹ ਇੱਕ ਸ਼ਾਰਟ ਅਟੈਂਸ਼ਨ ਸਪੈਨ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਉਹਦੇ ਵਿੱਚ ਤੇ ਕੋਈ ਉਹਨਾਂ ਦਾ ਤੇ ਕੋਈ ਬੇਸ ਹੀ ਨਹੀਂ ਹੈ ਨਾ।
ਹੂੰ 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 ਹੂੰ
ਉਹਦੇ ਵਿੱਚ ਤੇ ਇਨਫੋਰਮੇਸ਼ਨ, ਮਿਸ ਇਨਫੋਰਮੇਸ਼ਨ ਹੀ ਜਿਹੜੀ ਹੈ ਉਹ ਅੱਗੇ ਪਹੁੰਚਾਈ ਜਾ ਰਹੀ ਹੈ।
ਹੂੰ ਹੂੰ ਜੀ
ਇਨਫੈਕਟ ਪਹਿਲਾਂ ਸੋਸ਼ਲ ਮੀਡੀਆ, ਫੇਸਬੁੱਕ ਵਗੈਰਾ, ਇਹ ਹੁਣ ਜੈਨਜ਼ੀ ਚ ਤੇ ਇੰਨੇ ਪ- ਪ੍ਰਚਲਿਤ ਹੈ ਹੀ ਨਹੀਂਗੇ।
ਹੂੰ ਪਪੂਲਰ ਨੇ, ਇੰਸਟਾਗ੍ਰਾਮ ਹੈ ਜ਼ਿਆਦਾ, ਸਨੈਪਚੈਟ, ਹਾਂਜੀ।
ਕੇਵਲ ਇੰਸਟਾਗ੍ਰਾਮ ਹੈ, ਸਨੈਪਚੈਟ, ਇੱਦਾਂ ਦੀਆਂ ਚੈਨ ਜ਼ਿਆਦਾ ਚੱਲਦੀਆਂ ਨੇ ਤੇ ਕੁਛ ਉਹਨਾਂ ਦੀਆਂ ਆਪਣੀਆਂ ਕੁਛ ਯੰਗਸਟਰਸ ਦੀਆਂ ਉੱਦਾਂ ਵੀ ਕੁਛ ਸਾਈਟਸ ਨੇ, ਲਾਈਕ ਜਿਹਦੇ ਵਿੱਚ ਉਹ ਥੋੜਾ ਸੋਸ਼ਲਿੰਗ ਕਹਿੰਦੇ ਆ ਜੀ ਅਸੀਂ ਕਰ ਰਹੇ ਹਾਂ, ਬਟ ਉਹ ਸੋਸ਼ਲਿੰਗ ਜਿਹੜੀ ਹੈ ਉਹਨੂੰ ਉਹ ਬਹੁਤ ਸਾਰੇ ਸਾਈਬਰ ਇਸ਼ੂਜ਼ ਉਹਦੇ ਵਿੱਚ ਸਾਹਮਣੇ ਆਉਂਦੇ ਨੇ।
ਹੂੰ ਹੂੰ ਜੀ। ਹਾਂਜੀ।
ਬੱਚੇ ਕਾਫੀ ਕਾਫੀ ਚੀਜ਼ਾਂ ਦੇ ਵਿੱਚ ਕਿੱਦਾਂ ਦੇ ਬਹੁਤ ਤਰ੍ਹਾਂ ਦੇ ਆਪਾਂ ਨੂੰ ਕੇਸ ਜਿਹੜੇ ਨੇ ਇਸ ਤਰੀਕੇ ਦੇ ਨਜ਼ਰ ਆਉਂਦੇ ਨੇ।
ਹੂੰ ਹੂੰ ਹੂੰ
ਤੇ ਮਿਸ ਇਨਫੋਰਮੇਸ਼ਨ ਤੇ ਇੱਕ ਇੰਨਾ ਕੁ ਫਲੱਡ ਹੈ ਕਿ ਆਪਾਂ ਜੇ ਸੋਸ਼ਲ ਮੀਡੀਆ ਤੇ ਜੇ ਕੋਈ ਕੰਮ ਦੀ ਚੀਜ਼ ਵੇਖਣ ਲੱਗੀਏ ਨਾ, ਤੇ ਸ- ਅਸੀਂ ਮਤਲਬ ਬਿਲਕੁਲ ਸਾਡਾ ਦਿਮਾਗ ਜਿਹੜਾ ਬੌਂਦਲ ਕਰਕੇ ਡਿੱਗ ਜਾਏਗਾ।
ਹੂੰ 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 ਹੂੰ
ਤੁਹਾਨੂੰ ਸਕਰੋਲ ਕਰਦੇ ਰਹੋ, ਤੁਹਾਨੂੰ ਕੋਈ ਕੰਮ ਦੀ ਚੀਜ਼ ਨਹੀਂ ਮਿਲਣ ਵਾਲੀ ਉਹਦੇ 'ਚ।
ਹੂੰ ਹੂੰ
ਅਲਟੀਮੇਟਲੀ ਬ੍ਰੇਨ ਹੀ ਜਵਾਬ ਦਿੰਦਾ, ਬਸ ਕਰ।
ਹੂੰ ਹੂੰ ਹੂੰ।
ਤੇ ਅੱਗੇ ਜਾ ਕੇ ਫਿਰ ਤ- ਤੁਸੀਂ ਵੇਖ ਲਓ ਇਹਦਾ।
ਇੱਕ ਜਿਹੜਾ ਜੀ ਅਹ, ਜਦੋਂ ਆਪਾਂ ਕੋਈ ਫਿਲਮ ਵੇਖਦੇ ਸੀ ਪਹਿਲਾਂ, ਕੋਈ ਕਿਤਾਬ ਪੜ੍ਹਦੇ ਸੀਗੇ, ਫਿਰ ਦਸ ਮਿੰਟ ਉਹ ਆਪਣੇ ਨਾਲ ਰਹਿੰਦੀ ਸੀ, ਦਸ ਮਿੰਟ, ਪੰਦਰਾਂ ਮਿੰਟ ਜਾਂ ਕੁਝ ਦਿਨ ਵੀ ਹੋ ਸਕਦਾ, ਜਿੰਨਾ ਵੀ ਅਸਰਦਾਰ ਉਹ ਚੀਜ਼ ਸੀਗੀ। ਉਦੋਂ ਬਾਅਦ ਉਹ ਗ੍ਰਾਸਪ ਹੁੰਦੀ ਸੀ, ਉਹਦੀ ਇੱਕ ਮੈਮਰੀ ਬਣਦੀ ਸੀ ਆਪਾਂ ਸੋਚ।
ਹੂੰ
ਹੁਣ ਉਹ ਇੱਕ ਰੀਲ ਆ ਰਹੀ ਹੈ, ਉਹਦੇ ਵਿੱਚ ਅ, ਮਤਲਬ ਸੈਡ ਇਮੋਸ਼ਨ ਆ, ਇੱਕ ਰੀਲ ਵਾਲੀ ਉਹ ਹੈਪੀ ਆ, ਕੋਈ ਕਨਫਿਊਜ਼ਿੰਗ ਆ, ਤਾਂ ਉਹ ਉਹਦੇ ਨਾਲ ਇਮੋਸ਼ਨਸ ਨਾਲ ਬੜਾ ਖੇਡ ਰਿਹਾ ਸੋਸ਼ਲ ਮੀਡੀਆ ਆਪਣੇ ਨਾਲ ਬਹੁਤ ਜ਼ਿਆਦਾ ਸੋਸ਼ਲ।
ਹੂੰ ਹੂੰ ਇਮੋਸ਼ਨਲ ਵੈਲਿਊ, ਇਮੋਸ਼ਨਲ ਕੋਸ਼ੈਂਟ ਕਿੰਨਾ ਨੀਚੇ ਆ ਗਿਆ ਹੈ।
ਹੂੰ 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 ਹੂੰ
ਇਮੋਸ਼ਨਲ ਕੋਸ਼ੈਂਟ ਦੇ ਤੇ ਇਹ ਹਾਲ ਹੋ ਗਏ ਨੇ ਕਿ ਲਾਈਕ ਤੁਸੀਂ ਹੁਣ ਇੱਕ ਕੋਈ ਡੈਥ ਸੀਨ ਵੇਖ ਰਹੇ ਹੋ, ਮਤਲਬ ਬੱਚਾ ਆਪਣੇ ਦਾਦੇ ਦੀ ਡੈਥ ਦੇ ਨਾਲ ਨਾ ਰੀਅਲ ਲਾਈਫ ਦੇ ਵਿੱਚ ਅਟੈਚ ਨਹੀਂ, ਉਹ ਉਹਦੀ ਰੀਲ ਬਣਾ ਕਰਕੇ ਜਿਹੜਾ ਇਦਾਂ ਦਿਖਾਊਗਾ ਜਾਂ ਉਹਦੀ ਇੱਕ ਫੋਟੋ ਖਿੱਚ ਕੇ ਉੱਥੇ ਪਾ ਕਰਕੇ ਕਿ ਮੇਰੇ, ਔਰ ਇਦਾਂ ਦਾ ਕੰਟੈਂਟ ਜਿਹੜਾ ਹੈ ਤੁਹਾਡੀ ਇਮੋਸ਼ਨਲ ਉਸ ਚੀਜ਼ ਨੂੰ ਵੀ, ਹਰ ਬੰਦੇ ਬੰਦਾ ਵੀ ਇਮੋਸ਼ਨਲ ਐਵੋਲੂਸ਼ਨ ਦੇ ਅਲੱਗ ਪੱਧਰ ਤੇ ਖੜਿਆ ਹੈ।
ਹੂੰ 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 ਜੀ।
ਹੁਣ ਤੁਸੀਂ ਕਿਸੇ ਕੋਈ ਕਿਸੇ ਦਾ ਕੋਈ ਐਕਸੀਡੈਂਟ, ਇੰਨਾ ਜ਼ਿਆਦੀਆਂ ਉਹਦੀਆਂ ਤਸਵੀਰਾਂ ਉੱਥੇ ਅ, ਅ, ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਤੈਰਦੀਆਂ ਹੋਈਆਂ ਵੇਖੋਗੇ, ਔਰ ਅ, ਆਪਾਂ ਨੂੰ ਸਾਹਮਣੇ ਪਤਾ ਨਹੀਂ ਹੈਗਾ ਕਿ ਕਿਸ ਏਜ ਗਰੁੱਪ ਦਾ ਬੰਦਾ ਜਿਹੜਾ ਹੈ ਉਸ ਕੰਟੈਂਟ ਨੂੰ ਕੰਜ਼ਿਊਮ ਕਰ ਰਿਹਾ ਹੈ, ਕਿ ਉਹ ਦਸ ਸਾਲ ਦੀ ਬਾਲ ਅਵਸਥਾ ਵਾਲਾ ਹੈ, ਕਿ ਉਹ ਇੱਕ ਯੰਗਸਟਰ ਹੈ, ਕਿ ਉਹ ਇੱਕ ਬਜ਼ੁਰਗ ਹੈ, ਔਰਤ ਹੈ, ਮਰਦ ਹੈ, ਜਾਂ ਕੌਣ ਹੈ ਅੱਗੇ ਉਹਨੂੰ ਕੰਜ਼ਿਊਮ ਕਰਨ ਵਾਲਾ।
ਹੂੰ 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 ਹੂੰ
ਤੇ ਇਸ ਤਰੀਕੇ ਦਾ ਜਿਹੜਾ ਰੈਕਲੈਸ ਇੱਕ ਮਤਲਬ ਦੌੜ ਹੈ, ਹਰ ਚੀਜ਼, ਹਰ ਇਮੋਸ਼ਨ ਨੂੰ ਹੀ ਸਕਰੀਨ ਦੇ ਉੱਤੇ ਅਪਲੋਡ ਕਰ ਦੇਣ ਵਾਲੀ, that is somewhat you know very challenging।
ਹੂੰ
ਬਹੁਤ ਸੀਰੀਅਸ ਇੱਕ ਉਹ ਚੀਜ਼ ਹੈ। ਹੁਣ ਆਪਾਂ ਨੂੰ ਮੈਨੂੰ ਲੱਗਦਾ ਕਿ ਬੱਚਿਆਂ ਦੇ ਵਿੱਚ ਨਾ ਡੈਥ ਨੂੰ ਵੇਖ ਕੇ, ਐਕਸੀਡੈਂਟ, ਵਾਇਲੈਂਸ ਨੂੰ ਵੇਖ ਕੇ ਉਹ ਸੰਵੇਦਨਾ ਪੈਦਾ ਨਹੀਂ ਹੁੰਦੀ ਜਿਹੜੀ ਆਪਾਂ ਨੂੰ ਹੁੰਦੀ ਸੀਗੀ।
ਹਾਂਜੀ।
ਉਹ ਸੰਵੇਦਨਾ ਨਹੀਂ ਪੈਦਾ ਹੁੰਦੀ। ਫਿਲਮਾਂ ਦੇ ਵਿੱਚ ਵੀ ਤੁਸੀਂ ਵੇਖੋ ਕਿ ਅੱਜ O T T channel ਦੇ ਉੱਤੇ ਵੀ ਜਿਸ ਲੈਵਲ ਦੀ ਉਹ ਵਾਇਲੈਂਸ ਵਿਖਾਈ ਜਾਂਦੀ ਹੈ ਕਿ ਉਹ ਤੁਹਾਡਾ ਹੱਥ ਕੱਟ ਕੇ ਖਾ ਗਈਆਂ ਦੋ ਉਂਗਲੀਆਂ ਤੇ ਉਹਨੇ ਪਰਾਂ ਹੱਥ ਸੁੱਟਤਾ, ਐਦਾਂ ਐਦਾਂ ਦੇ ਵੀ ਕੰਟੈਂਟ ਆਉਂਦੇ ਨੇ।
ਹੂੰ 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 ਹੂੰ
ਹੁਣ ਬੱਚੇ ਨੂੰ ਉਹ ਚੀਜ਼ਾਂ ਸਰਪ੍ਰਾਈਜ਼ ਨਹੀਂ ਕਰਦੀਆਂ। ਉਹਦਾ ਇੰਨਾ ਇਮੋਸ਼ਨ ਜਿਹੜਾ ਹੈ ਉਹ ਠੰਡਾ ਹੋ ਗਿਆ ਹੈ ਕਿ ਉਹ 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 ਸੰਵੇਦਨਾ ਦਾ ਪੱਧਰ ਜਿਹੜਾ ਨਾ ਉਹ
ਤੇ ਉਹ ਉਹਦਾ ਨਾ ਉਹ ਉਹਦੀ ਪੀਕ ਵੱਧ ਰਹੀ ਹੈ।
ਪੀਕ ਵੱਧ ਰਹੀ ਹੈ।
ਉਹ O T T ਤੋਂ ਜਦੋਂ ਸ਼ੁਰੂ ਹੋਇਆ ਜਾਂ ਸਿਨੇਮਾ ਵਿੱਚ ਤੁਸੀਂ ਫਿਲਮਾਂ ਦਾ ਆਪਾਂ ਗ੍ਰਾਫ ਵੇਖ ਲਈਏ, ਜਿਸ ਕਿਸਮ ਦਾ ਸਿਨੇਮਾ ਬਣਨ ਲੱਗ ਗਿਆ ਵੀ ਉਹ ਜਿਵੇਂ ਰਣਬੀਰ ਕਪੂਰ ਵਰਗੇ ਨੇ, ਉਹ chocolate boy chocolate boy image ਛੱਡ ਕੇ ਤੇ ਉਧਰ ਨੂੰ ਆਉਣਾ ਪਿਆ।
ਹੂੰ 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 animal ਤੁਸੀਂ ਵੇਖ ਲਓ। ਹਾਂ, ਹੂੰ ਹੂੰ
ਉਹ ਭਾਵੇਂ ਅਹ, ਆਪਣੇ ਜਾਂ ਹੋਰ ਸ਼ਾਹਿਦ ਕਪੂਰ, ਇਸ ਕਿਸਮ ਦੇ ਅਦਾਕਾਰ ਨੇ ਜਿਨ੍ਹਾਂ ਦੀ ਇੱਕ ਇਮੇਜ ਬਣੀ ਹੋਈ ਸੀ, ਉਹ ਉਧਰ ਨੂੰ ਜਾ ਰਹੇ ਨੇ ਤੇ ਉਹਦਾ ਕੋਈ ਅੰਤ ਨਹੀਂ ਆ ਰਿਹਾ ਜੀ।
ਇਮੇਜ ਬਣੀ ਹੋਈ ਸੀ, ਬਿਲ ਅੰਤ ਨਹੀਂ ਆ ਰਿਹਾ, ਬਿਲਕੁਲ ਨਹੀਂ ਆ ਰਿਹਾ।
ਜੀ
ਤੇ ਉਸ ਚੀਜ਼ ਦੀ ਜਿਹੜੀ ਇੱਕ ਇੱਕ ਕਾਪੀ ਹੈ, ਉਹ ਆਪਾਂ ਆਪਣੀਆਂ ਰੀਲਾਂ ਦੇ ਵਿੱਚ ਕਰਨੀ ਜਾਂ ਕਰਕੇ ਦਿਖਾਣੀ ਸ਼ੁਰੂ ਕਰ ਦਿੱਤੀ ਕਿ ਮੈਨੂੰ ਕੋਈ ਟੂ ਹੈਲ ਵਿਦ it.
ਹੂੰ, ਜੀ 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 ਹੂੰ ਹੂੰ
ਹਾਂ, it it makes no difference. ਇਹ ਆਪ ਬੱਚੇ ਬੜੀ ਆਸਾਨੀ ਨਾਲ ਕਿਸੇ ਚੀਜ਼ ਨੂੰ ਵੀ ਅਹ, ਮਤਲਬ ਇੱਕ ਚੀਜ਼ ਕਹਿ ਕੇ ਆਪਾਂ ਚਲੇ ਜਾਂਦੇ ਆ, ਕਿਉਂਕਿ ਸਾਡਾ ਇਮੋਸ਼ਨਲ
ਇੱਕ ਐਸਕੇਪਿਜ਼ਮ ਜਿਹਨੂੰ ਕਹਿੰਦੇ ਨੇ ਜੀ।
ਐਸਕੇਪਿਜ਼ਮ, ਐਸਕੇਪਿਜ਼ਮ ਹੈ ਬਿਲਕੁਲ, ਕਿ ਸਾਨੂੰ ਕੀ ਫਰਕ ਪੈਂਦਾ ਇਹਦੇ ਨਾਲ। ਪਹਿਲਾਂ ਸਾਨੂੰ ਸਾਡਾ ਦਿਲ ਦਹਿਲਦਾ ਹੁੰਦਾ ਸੀ ਕਿਸੇ ਚੀਜ਼ ਨੂੰ ਵੇਖ ਕੇ, ਜਾਂ ਕੋਈ ਕੋਈ ਚੀਜ਼ ਆਪਾਂ ਵੇਖਦੇ ਹਾਂ, we feel romantic now now we feel scared, now we feel you know very much confused. ਉਹ ਇਮੋਸ਼ਨ ਸਾਰੇ ਓਵਰਲੈਪ ਹੋ ਗਏ ਨੇ ਇਹ ਰੀਲ ਦੀ ਵਜ੍ਹਾ ਤੋਂ, ਕਿਉਂਕਿ ਇੱਕ ਵਾਰੀ ਤੁਸੀਂ ਸਾਹਮਣੇ ਤੁਹਾਡੇ, ਸਹੀ ਗੱਲ ਹੈ ਤੁਹਾਡੀ ਕਿ ਤੁਹਾਡੇ ਕੋਲ ਬਹੁਤ ਹੀ ਰੋਣ ਵਿਲਾਪ ਵਾਲੀ ਕੋਈ ਚੀਜ਼ ਆ ਰਹੀ ਹੈ, ਫਿਰ ਤੁਹਾਡੇ ਅੱਗੇ ਕੋਈ ਕਾਰਟੂਨ ਨੱਚਦਾ ਹੋਇਆ ਆ ਰਿਹਾ ਹੈ, ਔਰ ਇੰਨੀ ਸੀਰੀਅਸ ਚੀਜ਼ਾਂ ਦੇ ਪਿੱਛੇ ਵੀ ਕਈ ਵਾਰੀ ਤੁਸੀਂ ਵੌਇਸ ਓਵਰ ਵੇਖੋਗੇ ਕਿ ਬੜਾ ਫਨੀ ਕਿਸਮ ਦਾ ਲਗਾਇਆ ਹੁੰਦਾ ਹੈ। ਤੇ ਸਾਡੇ ਅ- ਜਿਹੜੀਆਂ ਸੈਂਸਿਸ ਨੇ ਸਾਡੀਆਂ, ਉਹ ਬਹੁਤ ਹੀ ਕੰਪਲਿਕੇਟਿਡ ਵੇ ਦੇ ਨਾਲ ਕੰਮ ਕਰਦੀਆਂ ਨੇ। ਹੁਣ ਜੇ ਉਹਨਾਂ ਸੈਂਸਿਸ ਨੂੰ ਹੀ ਸਪਲਾਈ ਇਸ ਤਰੀਕੇ ਦੇ ਕੰਟੈਂਟ ਦੀ ਆਪਾਂ ਮਿਲੇਗੀ, ਤੇ ਉਹ ਸਬਕੌਂਸ਼ੀਅਸ ਦੇ ਵਿੱਚ ਤੇ ਜਾ ਹੀ ਰਿਹਾ ਹੈ ਨਾ, ਤੇ ਉਹ ਸੂਨਰ ਔਰ ਲੇਟਰ ਥੋੜੇ ਟਾਈਮ ਚ ਉਹਨੇ ਕੌਂਸ਼ੀਅਸ ਚ ਰਿਫਲੈਕਟ ਹੋਣਾ ਸ਼ੁਰੂ ਕਰ ਦੇਣਾ।
ਜੀ।
ਇਹ ਜਨਰੇਸ਼ਨ ਜਿਹੜੇ ਆਪਾਂ ਹੁਣ ਕਿਉਂ ਸੀਰੀਅਸ ਮੈਟਰ ਹੈ? ਕਿਉਂਕਿ kids and youth is the future. ਇਹ ਸਾਡੇ ਕਲਚਰ ਦਾ ਫਿਊਚਰ ਹੈ, ਸਾਡੇ ਸੋਸਾਇਟਲ ਇਸ਼ੂਜ਼ ਦੀ ਗੰਭੀਰਤਾ ਨੂੰ ਅੱਗੇ ਜਾ ਕਰਕੇ ਵਿਚਾਰਨ ਵਾਲੇ ਲੋਕ ਨੇ, ਜਿਨ੍ਹਾਂ ਨੇ ਅੱਗੇ ਜਾ ਕੇ ਇਹਨਾਂ ਮੁੱਦਿਆਂ ਦੇ ਉੱਤੇ ਅਹ, ਅਹ, ਚੋਂ ਲੰਘ ਕੇ ਇਹਨਾਂ ਦੇ ਉੱਤੇ ਕੋਈ ਚਿੰਤਨ ਮੰਥਨ ਕਰਨਾ ਹੈ। ਬਟ ਮੰਥਨ ਚਿੰਤਨ ਦਾ ਤੇ ਵਕਤ ਹੀ ਨਹੀਂ ਨਾ। ਅਟੈਂਸ਼ਨ ਸਪੈਨ is ਕੇਵਲ ਤੀਹ ਸੈਕਿੰਡ ਦੇ ਵਿੱਚ ਹੀ, ਕਿਉਂਕਿ ਜੇ ਤੀਹ ਸੈਕਿੰਡ ਚ ਤੁਹਾਡੀ ਰੀਲ ਵਾਇਰਲ ਨਹੀਂ ਨਾ ਹੋਈ, ਫਿਰ ਉਹ ਤੇ ਫੇਲ ਹੈ।
ਜੀ ਜੀ
ਉਹਦਾ ਤਾਂ ਕੋਈ ਮਤਲਬ ਨਹੀਂ ਬਣਿਆ। ਔਰ ਉਹਦੀ ਕੰਟੈਕਸਟ ਵੀ ਕਿਵੇਂ ਚੈੱਕ ਕੀਤਾ ਜਾਏਗਾ ਕਿ ਹੁਣ ਮੈਂ ਇੱਕ ਬਿਲਕੁਲ ਈਡੀਅਟ ਚੀਜ਼ ਪਾ ਦੇਵਾਂ, ਉਹਦੇ ਵਿਊ ਕਿੰਨੇ ਨੇ, ਤੇ ਤੁਸੀਂ ਇੱਕ ਬਹੁਤ ਸਮਝਦਾਰ ਕੋਈ ਗਹਿਰੀ ਚੀਜ਼ ਦੀ ਗੱਲ ਕਰੋ। ਵੈਸੇ ਤੇ ਗਹਿਰੀ ਚੀਜ਼ ਤੀਹ ਸੈਕਿੰਡ ਚ ਹੋ ਨਹੀਂ ਸਕਦੀ।
ਹੋ ਨਹੀਂ ਸਕਦੀ। ਉਹਨੂੰ ਸਮਾਂ ਚਾਹੀਦਾ ਹੈ।
ਮੈਂ ਮਤਲਬ ਪੂਰਾ ਅੱਛਾ ਖਾਸਾ ਚ- ਸਮਾਂ ਚਾਹੀਦਾ ਹੈ। ਕੰਪਲੈਕਸ ਚੀਜ਼ਾਂ ਨੂੰ ਪੜ੍ਹੋ, ਕੰਪਲੈਕਸ ਚੀਜ਼ਾਂ ਦੇ ਉੱਤੇ ਡਿਸਕੋਰਸ ਕਰੋ, ਕੰਪਲੈਕਸ ਚੀਜ਼ਾਂ ਦੇ ਉੱਤੇ ਜਿਹੜੇ ਨੇ ਅਸੀਂ ਵਿਚਾਰ ਕਰੀਏ। ਕੰਪਲੈਕਸਿਟੀ ਦੇ ਵਿੱਚੋਂ ਹੀ ਇਹ ਸਾਡੀ ਸਾਈਕੋਲੋਜੀ, ਸਾਡਾ ਸਮਾਜ, ਸਾਡੇ ਅ, ਜੋ ਵੀ ਅਸੀਂ ਹੁਣ ਤੱਕ ਦੀ ਵੇਖਦੇ ਆ ਨਾ ਤਮਾਮ ਚੀਜ਼ਾਂ, ਇਹ ਕੰਪਲੈਕਸ ਚੀਜ਼ਾਂ ਦੇ ਵਿੱਚੋਂ ਹੀ ਨਿਕਲੇ ਨੇ। ਸੋ ਕੰਪਲੈਕਸਿਟੀ ਤੋਂ ਐਸਕੇਪ ਨਾ ਕਰੋ, ਉਹਨੂੰ ਮਾਣੋ ਸਗੋਂ ਤਾਂ ਉਹਨੂੰ ਮਾਣੋ।
ਜੀ
ਕੰਪਲੈਕਸ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨਾ ਇੱਕ ਕੋਈ ਮਤਲਬ ਮੈਨੂੰ ਨਹੀਂ ਲੱਗਦਾ ਕਿ ਓਵਰ ਸਿੰਪਲੀਫਿਕੇਸ਼ਨ ਜਿਹੜਾ ਹੈ ਉਹ ਇੱਕ ਕੋਈ ਸੋਲੂਸ਼ਨ ਹੈ। ਇਹ ਪ੍ਰੋਬਲਮ ਹੈ ਆਉਣ ਵਾਲੀਆਂ, ਮਤਲਬ ਨਿਊਟਰੋਨ ਪ੍ਰੋਟੋਨ ਦੀ ਜਿਵੇਂ ਚੇਨ ਪ੍ਰੋਸੈਸ ਹੁੰਦੀ ਹੈ ਨਾ, ਓਵਰ ਸਿੰਪਲੀਫਿਕੇਸ਼ਨ ਦਸ ਹੋਰ ਨਵੀਆਂ ਪ੍ਰੋਬਲਮਸ ਖੜੀਆਂ ਕਰਦਾ ਹੈ।